ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ludhiana.
ਵਨ ਰੇਂਜ ਅਫਸਰ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਹੋਇਆ, ਸੜਕ ਜਾਮ ਕੀਤੀ ਹੋਈ ਹੈ, ਕੀ ਮਾਮਲਾ?
ਅਸੀਂ ਇਸ ਸੰਬੰਧ ਜਿਹੜੇ ਆਪਣੇ ਇੱਥੇ ਮੌਜੂਦਾ ਆਪਣੇ ਰੇਂਜ ਅਫਸਰ ਨੇ, ਉਹਨਾਂ ਨੂੰ ਅਸੀਂ ਇੱਕ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ ਮਿਲੇ ਆ, ਆ ਕੇ ਦੱਸਿਆ ਵਾ ਵੀ ਜਿਹੜੀ ਸੜਕ ਆ ਆਪਣੀ ਰੋਪੜ ਤੋਂ ਲੈ ਕੇ ਆ ਰਹੀ ਆ, ਆਪਣੇ ਲੁਧਿਆਣੇ ਨੂੰ ਜਾ ਰਹੀ ਆ ਨਹਿਰ ਦੇ ਨਾਲ, ਉਹਦੇ ਨਾਲ ਜਿਹੜੀਆਂ ਝਾੜੀਆਂ ਨੇ ਕੰਡੇਦਾਰ ਤੇ ਦਰਖਤ ਨੇ, ਉਹਨਾਂ ਨੇ ਪੰਜ ਪੰਜ ਫੁੱਟ ਸੜਕ ਰੋਕੀ ਹੋਈ ਆ, ਜਿਹਦੇ ਨਾਲ ਰੋਜ਼ ਦਿਨ ਦਿਨੇ ਰਾਤ ਨੂੰ ਵੇਲੇ ਕੁਵੇਲੇ ਹਾਦਸੇ ਹੁੰਦੇ ਨੇ ਤੇ ਲੋਕਾਂ ਦੀ ਕੀਮਤੀ ਜਾਨਾਂ ਜਾਂਦੀਆਂ ਨੇ। ਦੋ ਐਕਸੀਡੈਂਟ ਮੇਰੇ ਸਾਹਮਣੇ ਹੋਏ ਨੇ, ਕਿਉਂਕਿ ਯਾਰ ਵੱਡੀ ਵਾਹਨ ਆਉਂਦਾ, ਅਗਲਾ ਸਾਈਡ ਲੈਂਦਾ, ਕਿਉਂਕਿ ਸੜਕ ਰੁਕੀ ਹੋਈ ਆ, ਗੱਭੇ ਚਲੇ ਜਾਂਦਾ, ਫੇਟ ਮਾਰ ਕੇ ਚਲੇ ਜਾਂਦੇ ਨੇ। ਤੇ ਇਹਨਾਂ ਨੇ ਸਾਡੀ ਕਿਸੇ ਗੱਲ ਕਦੀ ਬਿਲਕੁਲ ਧਿਆਨ ਨਹੀਂ ਦਿੱਤਾ। ਤੇ ਦੂਸਰਾ ਜਿਹੜਾ ਮੁੱਦਾ ਵਾ ਆਪਣੇ ਪੌਤ ਪੁਲ ਦੇ ਉੱਤੇ, ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਜਿਹੜੇ ਪਿਛਲਾ ਮੌਜੂਦਾ ਸੀਗੇ ਰੇਂਜਰ ਅਫਸਰ, ਉਹਨਾਂ ਦੀ ਉੱਨੀ ਤੋਂ ਲੈ ਕੇ ਉਹ ਆਪਣੇ ਚੌਵੀ ਤੱਕ, ਅੱਠਵੇਂ ਮਹੀਨੇ ਤੱਕ ਰਹੇ ਨੇ, ਉਹਨਾਂ ਨੇ ਕਬਜ਼ਾ ਕਰਾਇਆ ਤੇ ਹੁਣ ਇਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਇਹਨਾਂ ਨੇ ਸਿਰਫ ਇਹ ਗੱਲ ਕਹਿ ਕੇ ਪਰਦਾ ਆਪਣਾ ਪੱਲਾ ਝਾੜਤਾ ਵੀ ਅਸੀਂ ਕੇਸ ਲਾਇਆ ਆ, ਅੱਜ ਅਸੀਂ ਆਹ ਸੜਕ ਤੇ ਬਹਿ ਗਏ ਆ, ਸਾਡੇ ਤੇ ਕੇਸ ਕਰ ਦਿਓ, ਅਸੀਂ ਕਬਜ਼ਾ ਨਹੀਂ ਛੱਡਣਾ ਹੈਗਾ। ਜੇ ਐਕੜੀ ਲੋਕ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਲੱਗੇ, ਫਿਰ ਤਾਂ ਜੀ ਹਰ ਕੋਈ ਆਊਗਾ, ਸੜਕਾਂ ਦੇ ਉੱਤੇ ਮਕਾਨ ਪਾ ਕੇ ਬਹਿ ਜਾਣਗੇ। ਕੇਸ ਕਰ ਲਓ, ਚਾਹੇ ਦਸ ਸਾਲ ਲੱਗਿਆ ਰਹੇ, ਪੰਦਰਾਂ ਸਾਲ ਲੱਗਿਆ ਰਹੇ। ਜਿਹੜੇ ਅਧਿਕਾਰੀਆਂ ਨੇ ਕੰਮ ਕੀਤਾ, ਜਿਹੜੇ ਪਿਛਲਾ ਉੱਨੀ ਤੋਂ ਲੈ ਕੇ ਜਿਹੜੇ ਚੌਵੀ ਤੱਕ ਰਹੇ ਨੇ ਮੌਜੂਦ, ਉਹਨਾਂ ਦੇ ਮੌਜੂਦਗੀ ਦੇ ਵਿੱਚ ਇਹ ਹੋਇਆ। ਅਸੀਂ ਉਹਨਾਂ ਅਧਿਕਾਰੀਆਂ ਨੂੰ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜੇ ਮੌਜੂਦਾ ਨੇ, ਇਹਨਾਂ ਨੇ ਵੀ ਮਿਲੀ ਭਗਤ ਦੇ ਨਾਲ ਉੱਥੇ ਜਾ ਕੇ ਬਹਿੰਦੇ ਰਹੇ ਤੇ ਜਿਹੜਾ ਆਹ ਅਸੀਂ ਆਪਣੇ ਰੋਡ ਦੇ ਨਾਲ ਦੱਸਿਆ, ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਓਨਾ ਚਿਰ ਅਸੀਂ ਇੱਥੇ ਹੀ ਬੈਠਾਂਗੇ, ਸਾਡੇ ਤੇ ਵੀ ਪਰਚਾ ਕਰ ਦਿਓ ਤੇ ਕੇਸ ਲਾ ਦਿਓ, ਅਸੀਂ ਸੜਕ ਨਹੀਂ ਛੱਡਣੀ ਹੈਗੀ।
ਬਹੁਤ ਕਿਸ ਚੀਜ਼ ਤੇ ਕਬਜ਼ਾ ਕੀਤਾ, ਕਿਹਨਾਂ ਨੇ ਕੀਤਾ?
ਪਾਸ ਜਿਹੜੀ ਜੰਗਲਾਤ ਵਿਭਾਗ ਦੀ ਜ਼ਮੀਨ ਆ, ਉਹਤੇ ਕਬਜ਼ਾ ਕਰਿਆ ਹੋਇਆ।
ਕਿਹਨੇ?
ਜਿਹੜੇ ਆਪਣੇ ਜਿਹੜਾ ਠੇਕਾ ਵਾ, ਜਿਹੜੇ ਆ ਸ਼ਰਾਬ ਦੇ ਠੇਕੇਦਾਰ ਨੇ, ਉੱਥੇ ਘੱਟੋ ਘੱਟ ਇੱਕ ਏਕੜ ਦੇ ਵਿੱਚ ਪੱਕੇ ਮਕਾਨ ਪਾ ਕੇ ਉਹਨਾਂ ਨੇ ਪੂਰੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਵਾ, ਪਰ ਇਹਨਾਂ ਦਾ ਕੋਈ ਧਿਆਨ ਨਹੀਂ। ਜੇ ਆਮ ਗਰੀਬ ਆਦਮੀ ਉੱਥੋਂ ਇੱਕ ਲੱਕੜ ਲੈ ਲੈਂਦਾ, ਸੁੱਕੀ ਲੱਕੜ ਚੱਕ ਲੈਂਦਾ, ਉਹਤੇ ਪਰਚਾ ਹੁੰਦਾ, ਕਾਰਵਾਈ ਹੁੰਦੀ ਆ। ਇਹਨਾਂ ਦੀ ਮਿਲੀ ਭੁਗਤ ਨਾ ਹੋਇਆ, ਇਹਨਾਂ ਦੇ ਅਫਸਰਾਂ ਦੀ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਬੈਠਾਂਗੇ।
ਨਾਮ ਹੈ ਤੁਹਾਡਾ ਜੀ?
ਮਨਪ੍ਰੀਤ ਸਿੰਘ ਘੁਲਾਲ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਤੁਸੀਂ ਜੰਗਲਾਤ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕੀ ਮਾਮਲਾ?
ਅਸੀਂ ਪਿਛਲੇ ਡੇਢ ਦੋ ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਇੱਕ ਤਾਂ ਜੋ ਸੜਕ ਦੇ ਆਲੇ ਦੁਆਲੇ ਇਹਨਾਂ ਦੀਆਂ ਝਾੜੀਆਂ ਨੇ, ਪੰਜ ਪੰਜ ਫੁੱਟ ਸੜਕ ਤੇ ਆ ਚੁੱਕੀਆਂ ਨੇ, ਧੁੰਦ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੋ ਚੁੱਕੇ ਨੇ। ਗੜੀ ਪੁਲ ਤੋਂ ਲੈ ਕੇ ਬਲੋਲਪੁਰ ਦੇ ਪੁਲ ਤੱਕ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ। ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਸਾਰਾ ਕੁਝ ਕਹਿ ਕੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਸਾਫ਼ ਕਰਵਾ ਦਾਂਗੇ, ਲੇਕਿਨ ਅੱਜ ਫਿਰ ਅਸੀਂ ਪਿਛਲੇ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਕਰਾਉਂਦੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ, ਤੇ ਅੱਜ ਇਹ ਸਾਨੂੰ ਕਹਿੰਦੇ ਨੇ ਵੀ ਇਹ ਸਾਡੇ ਧਿਆਨ ਦੇ ਅੰਡਰ ਨਹੀਂ ਹੈਗਾ, ਇਹ ਪੀ ਡਬਲਯੂ ਡੀ ਦੇ ਅੰਡਰ ਹੈ। ਸੋ ਇਸ ਦੇ ਰੋਸ ਵਜੋਂ ਅਸੀਂ ਅੱਜ ਸੜਕ ਤੇ ਬੈਠੇ ਹਾਂ।
ਮਤਲਬ ਇਹ ਗੱਲ ਕਹਿਣਾ ਚਾਹੁੰਦੇ ਹੋ, ਪਹਿਲਾਂ ਵਿਸ਼ਵਾਸ ਦਿਵਾਉਂਦੇ ਰਹੇ ਤੇ ਹੁਣ
ਵਿਸ਼ਵਾਸ ਦਿਵਾਉਂਦੇ ਰਹੋ। ਜੋ ਬਣ ਰਹੇ ਜਾਂ ਅਫਸਰ ਨੇ ਸ਼ਮਿੰਦਰ ਸਿੰਘ, ਇਹਨਾਂ ਦੀ ਬੋਲਬਾਣੀ ਬੜੀ ਗਲਤ ਹੈ, ਬੜਾ ਐਟੀਟਿਊਡ ਹੈ, ਕਿਸੇ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ। ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਮਜਬੂਰੀ ਬਸ ਸੜਕ ਤੇ ਬੈਠਣਾ ਪੈਣਾ, ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਚਾਰ ਦਿਨ ਪਹਿਲਾਂ ਅਲਟੀਮੇਟਮ ਦੇ ਕੇ ਗਏ ਸੀ, ਲੇਕਿਨ ਅੱਜ ਇਹ ਮੌਕੇ ਤੇ ਮੌਜੂਦ ਨਹੀਂ ਹੈਗੇ। ਹੁਣ ਇਹ ਬਹਾਨਾ ਲਾ ਰਹੇ ਨੇ ਵੀ ਅਸੀਂ ਮੀਟਿੰਗ ਤੇ ਆ।
ਧਰਨਾ ਕਦੋਂ ਤੱਕ ਚੱਲੇਗਾ?
ਜਿੰਨਾ ਚਿਰ ਤੱਕ ਉੱਥੇ ਸਫਾਈ ਦਾ ਕੰਮ ਸ਼ੁਰੂ ਨਹੀਂ ਹੁੰਦਾ ਅਤੇ ਪੌਤ ਜੋ ਠੇਕਾ ਹੈ, ਸ਼ਰਾਬ ਦਾ ਜੋ ਨਜਾਇਜ਼ ਕਬਜ਼ਾ ਹੋਇਆ ਹੈ, ਇਹਨਾਂ ਦੀ ਇਹਨਾਂ ਦੇ ਧਿਆਨ ਦੇ ਵਿੱਚ ਆ ਸਾਰਾ ਕੁਛ, ਜਿੰਨਾ ਚਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿੰਨਾ ਚਿਰ ਸ਼ਮਿੰਦਰ ਸਿੰਘ ਜੀ ਇੱਥੇ ਨਹੀਂ ਆਉਂਦੇ, ਉਹਨਾਂ ਚਿਰ ਅਸੀਂ ਇਹ ਧਰਨਾ ਪੱਕਾ ਜਾਰੀ ਰੱਖਾਂਗੇ।